ਹੁਣ ਹਿਮਾਚਲ ਘੁੰਮਣ ਜਾਣ ਵਾਲਿਆਂ ਲਈ ਇੱਕ ਨਵਾਂ ਨਿਯਮ ਲਾਗੂ ਹੋ ਗਿਆ ਹੈ। ਜੇ ਤੁਸੀਂ ਹਿਮਾਚਲ ਘੁੰਮਣ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਨਾਲ ਇੱਕ ਗਾਰਬੇਜ ਬੈਗ ਵੀ ਲੈ ਕੇ ਜਾਣਾ ਪਵੇਗਾ। ਤੁਹਾਡੇ ਕੋਲ ਗਾਰਬੇਜ ਬੈਗ ਨਾ ਪਾਏ ਜਾਣ ਤੇ ਤੁਹਾਨੂੰ ਹੋ ਸਕਦਾ ਹੈ ਭਾਰੀ ਜੁਰਮਾਨਾ। ਹੁਣ ਤੁਸੀਂ ਜੋ ਵੀ ਰਸਤੇ ਵਿੱਚ ਖਾਓਗੇ, ਉਸ ਦਾ ਕੂੜਾ ਕਚਰਾ ਤੁਹਾਨੂੰ ਆਪਣੇ ਬੈਗ ਵਿੱਚ ਪਾ ਕੇ ਨਾਲ ਹੀ ਘੁੰਮਣਾ ਪਵੇਗਾ। ਹਿਮਾਚਲ ਪ੍ਰਦੇਸ਼ ਨੇ ਰਾਜ ਨੂੰ ਪਲਾਸਟਿਕ ਅਤੇ ਕੂੜਾ ਮੁਕਤ ਬਣਾਉਣ ਦੇ ਲਈ ਸੈਰ ਸਪਾਟਾ ਵਿਭਾਗ ਨੂੰ ਇਹ ਹੁਕਮ ਲਾਗੂ ਕਰਨ ਦੇ ਆਦੇਸ਼ ਦਿੱਤੇ ਹਨ। ਕੋਰਟ ਦੇ ਆਦੇਸ਼ਾਂ ਵਿੱਚ ਸੈਰ ਸਪਾਟਾ ਵਿਭਾਗ ਜਲਦੀ ਹੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਦੀ ਸੂਚਨਾ ਜਾਰੀ ਕਰੇਗਾ, ਜਿਸ ਵਿੱਚ ਹਰ ਵਾਹਨ ਦੇ ਕੋਲ ਇੱਕ ਕੂੜੇ ਦਾ ਬੈਗ ਹੋਣਾ ਬਹੁਤ ਜ਼ਰੂਰੀ ਹੈ। ਹੁਣ ਹਿਮਾਚਲ ਘੁੰਮਣ ਜਾਣ ਵਾਲਿਆਂ ਲਈ ਇੱਕ ਨਵਾਂ ਨਿਯਮ ਲਾਗੂ ਹੋ ਗਿਆ ਹੈ। ਜੇ ਤੁਸੀਂ ਹਿਮਾਚਲ ਘੁੰਮਣ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਨਾਲ ਇੱਕ ਗਾਰਬੇਜ ਬੈਗ ਵੀ ਲੈ ਕੇ ਜਾਣਾ ਪਵੇਗਾ। ਤੁਹਾਡੇ ਕੋਲ ਗਾਰਬੇਜ ਬੈਗ ਨਾ ਪਾਏ ਜਾਣ ਤੇ ਤੁਹਾਨੂੰ ਹੋ ਸਕਦਾ ਹੈ ਭਾਰੀ ਜੁਰਮਾਨਾ। ਹੁਣ ਤੁਸੀਂ ਜੋ ਵੀ ਰਸਤੇ ਵਿੱਚ ਖਾਓਗੇ, ਉਸ ਦਾ ਕੂੜਾ